ਲਓ ਜੀ, ਦੇਖੋ ਸਾਡਾ ਮਨਵੀਰ ਰੋਟੀ ਬਣਾ ਰਿਹਾ, ਦੇਖੋ। ਆਹਾ ਹਾ, ਨਿੱਕੀ ਨਿੱਕੀ ਜਿਹੀ ਰੋਟੀ, ਨਿੱਕਾ ਜਿਹਾ ਇਹਦਾ ਵੇਲਣਾ, ਨਿੱਕੇ ਨਿੱਕੇ ਹੱਥ, ਨਿੱਕਾ ਜਿਹਾ ਆਪ, ਹੈ ਨਾ? ਅੱਛਾ, ਇੱਥੇ ਖਾਈ ਜਾਂਦਾ ਆਟਾ ਚੱਕ ਚੱਕ, ਨਾਲੇ ਖਾਈ ਜਾਂਦਾ। ਇਹਦੀ ਮੰਮਾ ਰੋਟੀ ਬਣਾਉਣ ਲੱਗੀ ਹੋਈ ਹੈ ਇਹਦੀ, ਹਨਾ? ਉਹਨੂੰ ਦੇਖ ਦੇਖ, ਉਹ ਬਣਾਉਂਦਾ ਤਾਂ ਗੋਲ ਹੈ ਰੋਟੀ ਵੀ। ਕਰੋ, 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 ਸ਼ਾਬਾਸ਼, ਸ਼ਾਬਾਸ਼। ਹਾਂ, ਅੱਛਾ, ਇੱਕ ਵੀ ਨਹੀਂ ਬਣਾਈ ਤੂੰ ਤਾਂ, ਇਹ ਤਾਂ ਮੰਮਾ ਨੇ ਬਣਾਈਆਂ ਹੋਈਆਂ ਵੱਡੀਆਂ। ਹੈਂ? ਅਰਜੁਨ ਨੇ ਵੀ ਨਹੀਂ ਬਣਾਈ? ਅੱਛਾ, ਚੱਲ, ਚੱਲ, ਉਹ ਤਾਂ ਬਣਾ। ਹਾਂ।
ਫਿਲਮ ਦੇਖਦੇ ਆ।
ਹਾਂ, ਉਹ ਦੋਨੋਂ ਫਿਲਮ ਦੇਖਦੇ ਆ, ਤੂੰ ਕੰਮ ਕਰਦਾ। ਉਹ ਦੇਖ ਅਨਮੋਲ, ਅਨਮੋਲ ਵੀ ਬੈਠੀ ਆ ਤੇ ਆ ਵਿਰਾਟ ਵੀ। ਉਹ ਦੇ, ਉਹ ਵਿਚਾਰਾ ਕੰਮ ਕਰਨ ਲਾਇਆ ਹੋਇਆ, ਤੁਸੀਂ ਛੋਟਾ ਜਿਹਾ, ਹਨਾ, ਛੋਟਾ ਜਿਹਾ ਕੰਮ ਕਰਨ ਲੱਗਿਆ ਹੋਇਆ। ਦੇਖੋ ਤਾਂ, ਹਾਂ, ਰੋਟੀ ਵੇਲਦਾ ਉਹ ਕੋਕੀਆਂ। ਇਹ ਰੋਟੀ ਨੂੰ ਕੋਕੀਆਂ ਕਹਿੰਦਾ ਜੀ, ਕੋਕੀਆਂ। ਚਲੋ, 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 ਵੇਲ ਲਾ ਹੁਣ, ਵੇਲ, ਵੇਲ, ਵੇਲ। ਕਿਉਂ, ਹੁਣ ਕੀ ਹੋਇਆ? ਅੱਛਾ, ਠੀਕ ਆ, ਚੱਲ ਮੈਂ ਇੱਥੇ ਹੀ ਖੜਦਾ। ਹਾਂ, ਚਲੋ ਦੇਖਦੇ ਆਂ, ਦੇਖਦੇ ਆਂ, ਤੂੰ ਬਣਾ ਕੇ ਪਕਾਉਣਾ ਕਿ ਨਹੀਂ? ਤੂੰ ਆਪਣੀ ਰੋਟੀ ਬਣਾ। ਅੱਛਾ, ਆ ਪੈਕਟ ਵਿਰਾਟ ਨੇ ਖਾਧਾ? ਅੱਛਾ, ਇਹ ਤਾਂ ਤੂੰ ਨਾਲ ਹੀ ਹੋਣਾ ਉਹਦੇ, ਤੂੰ ਕਿਹੜਾ ਘੱਟ ਆ? ਚੱਲ ਠੀਕ ਆ, ਹੁਣ ਰੋਟੀ ਬਣਾ ਲੈ, ਚੱਲ ਬਣਾ ਲੈ, ਬਣਾ ਲੈ। ਹਾਂ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਥੋੜ੍ਹੀ ਵੱਡੀ ਕਰ। ਹਾਂ, ਹਾਂ, ਹਾਂ। ਇਹ ਪਾਸਾ ਪਲਟੂਗਾ, ਇਹ ਏਦਾਂ, ਏਦਾਂ ਪਲਟਿਆ ਜਾਂਦਾ, ਠੀਕ ਆ। ਚਲੋ, ਚਲੋ, ਵੇਲ, ਵੇਲ, ਵੇਲ। ਅੱਛਾ, ਪਲੇਥਣ ਵੀ ਲਾਉਂਦਾ ਵੀ ਉਹ। ਲੈ, ਉਹਦਾ ਵੇਲਣਾ ਮੂੰਹ 'ਚ ਪਾ ਕੇ ਘੁੰਮਣ ਲੱਗ ਗਿਆ ਹੁਣ। ਪਾ ਰੋਟੀ ਉਵੇਂ ਰੱਖਤੀ ਆ ਉਹਦੇ ਵੇਲ ਕੇ। ਉਹਨੂੰ ਤਵੇ ਤੇ ਪਾਓ ਪੁੱਤ, ਉੱਥੇ ਤਵੇ ਤੇ ਪਾਓ, ਫੇਰ ਠੀਕ ਆ, ਬਣੂਗੀ, ਫੇਰ ਤੁਸੀਂ ਖਾਇਓ। ਲੈ, ਇਹ ਕੀ ਬਣਾ ਕੇ ਥੱਕ ਗਿਆ। ਚੱਲ ਚੱਲ, ਰੋਟੀ ਬਣਾ ਕੇ ਮੈਨੂੰ ਦਿਖਾਈਂ, ਠੀਕ ਆ?
ਪਾਪਾ ਨਹੀਂ, ਨਹੀਂ, ਚੀਜ਼ੀ।
ਅਬੇ ਛੱਡ ਚੀਜ਼ੀ ਨੂੰ, ਤੂੰ ਇੱਥੇ ਰੋਟੀ ਖਾਈਂ, ਤੂੰ ਰੋਟੀ ਖਾਈਂ, ਰੋਟੀ ਬਣਾ ਕੇ ਲੈ ਕੇ ਚੱਲ, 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 ਚੱਲ। ਘੁੱਗੂ ਨੇ ਰੋਟੀ ਪਾ ਤੀ ਵੀ ਤਵੇ ਦੇ ਉੱਤੇ। ਹੈਂ, ਰੋਟੀ ਤੇਰੀ ਆਟੇ ਨਾਲ ਘੱਟ ਲਿਬੜੇ, ਤੇਰਾ ਮੂੰਹ ਜ਼ਿਆਦਾ ਲਿਬੜਿਆ ਹੋਇਆ। ਚਲੋ, ਲਓ ਜੀ, ਘੁੱਗੂ ਦੀ ਰੋਟੀ ਤਿਆਰ ਹੋ ਰਹੀ ਆ ਵੀ। ਦੇਖੋ, ਗੋਲ ਗੋਲ ਬਣਾਈ ਆ ਘੁੱਗੂ ਨੇ ਰੋਟੀ, ਬਹੁਤ ਵਧੀਆ। ਅੱਛਾ, ਹੋਰ ਬਣਾਉਣ ਲੱਗਿਆ, ਲੈ ਬਈ, ਵੱਡੀ ਰੋਟੀ ਬਣਾਊ ਹੁਣ। ਉਹ ਤੂੰ ਭਰਾਵਾ ਚੱਜ ਦੇ ਕੰਮ ਕਰ ਲੈ। ਲਓ ਜੀ, ਘੁੱਗੂ ਆਪਣੀ ਬਣੀ ਹੋਈ ਰੋਟੀ ਖਾਊਗਾ, ਠੀਕ ਆ? ਖਾਏਗਾ ਨਾ? ਖਾਏਗਾ ਨਾ? ਖਾਊਗਾ। ਨਹੀਂ, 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 ਨਹੀਂ। ਖਾਏਗਾ? ਹਾਂ, ਖਾ ਲਈ, ਖਾ ਲਈ, ਖਾ ਲਈ, ਠੀਕ ਆ? ਬੋਲ। ਅੱਛਾ, ਚੱਲ, ਚੱਲ, ਕਰ, ਕਰ। ਲਓ ਵੀ, ਇੱਕ ਰੋਟੀ ਹੋਰ ਬਣਾ ਰਿਹਾ ਹੈ, ਠੀਕ ਆ। ਅੱਛਾ, ਸ਼ਾਬਾਸ਼, ਅੱਛਾ, ਸ਼ਾਬਾਸ਼, ਸ਼ਾਬਾਸ਼।
ਲਓ ਜੀ, ਘੁੱਗੂ ਰੋਟੀ ਬਣ ਗਈ, ਤਿਆਰ ਹੋ ਗਈ ਆ ਤੇ ਘੁੱਗੂ ਖਾਊਗਾ ਹੁਣ, ਠੀਕ ਆ ਜੀ। ਓਏ ਉਹ ਵਿਰਾਟ ਨਾ ਅੰਦਰ ਸੁੱਤਾ ਪਿਆ ਵਾ, ਅਸੀਂ ਉਹਨੂੰ ਕਹਿੰਦੇ ਵੀ ਸਕੂਲੇ ਜਾਣਾ ਵਾ, ਤੇ ਇਹ ਆਹ ਦੇਖ ਲਓ, ਇਹ ਦਰਵਾਜ਼ਾ ਬੰਦ ਕਰੇ ਖੜਾ, ਕਹਿੰਦਾ ਉਹਨੂੰ ਉਠਾਉਣਾ ਨਹੀਂ ਆ, ਕਹਿੰਦਾ ਉਹਨੇ ਸਕੂਲ ਨਹੀਂ ਜਾਣਾ, ਕਹਿੰਦਾ ਛੁੱਟੀ ਕਰਨੀ ਉਹਦੇ। ਉਹ ਤੂੰ ਆਪ ਤਾਂ ਜਾਂਦਾ ਨਹੀਂ, ਉਹਨੂੰ ਵੀ ਨਹੀਂ ਜਾਣ ਦਿੰਦਾ ਓਏ। ਕਿਉਂ?
ਕਿਆ ਪਰੇ ਹੋ।
ਚੱਲ ਸਾਨੂੰ ਠਾਲ ਲੈਣ ਦੇ।
ਪਰੇ ਹੋ।
ਠਾਲ ਕੇ ਲਿਆਓ ਉਹਨੂੰ, ਉਹ ਟਾਈਮ ਹੋ ਗਿਆ ਯਾਰ ਉਹਦਾ।
ਚਲੋ।
ਦੱਸਾਂ ਤੈਨੂੰ ਨਾ, ਤੂੰ ਇੱਥੇ ਦਰਵਾਜ਼ੇ ਦਾ ਕੋਈ ਜਿੰਦਾ ਬਣ ਕੇ ਖੜਾ ਵਾ, ਤੂੰ ਗਾਰਡ ਆ ਉਹਦਾ, ਤੂੰ ਗਾਰਡ ਆ ਉਹਦਾ, ਗਾਰਡ ਆ ਤੂੰ।
ਪਰੇ ਹੋ।
ਹੈਂ?
ਪਰੇ ਹੋ, ਪਰੇ ਹੋ।
ਉਹ ਧੱਕਾ ਲਾ ਕੇ ਖੜਾ ਪੂਰਾ। ਗਧਿਆ ਹਟ ਜਾ, ਆ ਜਾ, ਆ ਜਾ ਪੁੱਤ, ਆ ਜਾ।
ਮੈਂ ਬਾਥਰੂਮ ਜਾਣਾ।
ਉਹ ਬਾਥਰੂਮ ਵੀ ਨਹੀਂ ਜਾਣ ਦਿੰਦਾ।
ਮੈਂ ਬਾਥਰੂਮ ਜਾਣਾ। ਮੈਂ ਬਾਥਰੂਮ ਜਾਣਾ।
ਉੱਠ ਲੈਣ ਦੇ ਉਹਨੂੰ, ਪਤਾ, ਉੱਠ ਲੈਣ ਦੇ, ਹਟ ਜਾ, ਆ ਜਾ, ਆ ਜਾ, ਗਧਾ ਜਿਹਾ। ਲੈ, ਇਹ ਨਹੀਂ ਖੋਲਣ ਦਿੰਦਾ ਭਾਈ। ਲਓ ਜੀ, ਅੱਜ ਤਾਂ ਕਰਿਸ਼ਮਾ ਹੋ ਗਿਆ, ਅੱਜ ਤਾਂ ਉਹ ਚੀਜ਼ ਦੇਖਣ ਨੂੰ ਮਿਲ ਗਈ ਜਿਹੜੀ ਕਦੇ ਵੀ ਨਹੀਂ ਦੇਖਣ ਨੂੰ ਮਿਲੀ। ਆਰਜੂ ਕੱਪੜਿਆਂ ਦੀ ਤਹਿ ਲਾ ਰਹੀ ਆ, ਅਨਮੋਲ ਕੱਪੜਿਆਂ ਦੀ ਤਹਿ ਲਾ ਰਹੀ ਆ ਬਈ। ਵਾਹ ਬਈ ਵਾਹ। ਰੁਕ, ਰੁਕ, ਰੁਕ।
ਪਹਿਲਾਂ ਵੀ ਲਾਨੀ ਆ।
ਹੈਂ? ਪਹਿਲਾਂ ਵੀ ਲਾਨੀ ਆ ਤੂੰ? ਅਸੀਂ ਤਾਂ ਕਦੇ ਦੇਖੀ ਨਹੀਂ ਪਹਿਲਾਂ ਲਾਉਂਦੀ।
ਮੈਂ ਤਾਂ ਪਹਿਲਾਂ ਵੀ ਹੋਏ ਕੱਪੜੇ ਤਹਿ ਲਾਉਂਦੀ ਸੀ ਮੈਂ।
ਅੱਛਾ।
ਤੁਸੀਂ ਕੰਮ ਕਰਦੇ ਹੋ, ਮੰਮਾ ਨੂੰ ਪੁੱਛ ਲਓ ਚਾਹੇ।
ਤਹਿ ਲਾਉਣੀ ਅਗਲਾ ਦੀ, ਉਹ ਘੁੱਗੂ ਵੀ ਰੋਕ ਲਿਆ, ਕਹਿੰਦਾ ਨਾ ਬਈ ਨਾ, ਕਹਿੰਦਾ ਮੇਰੀ ਕਹਿੰਦਾ ਪੈਂਟ ਨੂੰ ਕਹਿੰਦਾ ਤਹਿ ਨਾ ਲਾਈਂ। ਉਹ ਆਪਣੀ ਤਹਿ ਆਪ ਕਹਿੰਦਾ ਮੈਂ ਆਪਣੀ ਤਹਿ ਆਪ ਲਾਊਂਗਾ। ਆਰਜੂ ਨੇ ਲਾਈ ਅੱਜ ਘੁੱਗੂ ਦੇ ਨਾਲ ਤਹਿ ਕੱਪੜਿਆਂ ਦੀ, ਹਨਾ? ਸ਼ਾਬਾਸ਼, ਸ਼ਾਬਾਸ਼। ਕਰਿਆ ਕਰ ਏਦਾਂ ਕੰਮ, ਪਤਾ, ਠੀਕ ਆ? ਪਤਾ ਲੱਗਦਾ।